ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਬਈ ਅੱਜ ਵਾਲਾ ਆਪਣਾ ਵਿਸ਼ਾ ਸੀਗਾ ਵੀ ਦੋ ਹਜ਼ਾਰ ਬਾਰਾਂ ਦਾ ਫਰੀਦਕੋਟ ਦਾ ਚਰਚਿਤ ਕੇਸ ਬਈ ਸ਼ਰੂਤੀ ਤੇ ਨਿਸ਼ਾਨ ਜਿਹੜਾ ਕੇਸ ਹੋਇਆ ਸੀਗਾ ਦੋ ਹਜ਼ਾਰ ਬਾਰਾਂ ਦੇ ਵਿੱਚ, ਵੀ ਉਹਨੇ ਇਕੱਲਾ ਫਰੀਦਕੋਟ ਨਹੀਂ ਵੀ ਸਾਰਾ ਪੰਜਾਬ ਹੀ ਆ ਜਿਹੜਾ ਇੱਕ ਵਾਰੀ ਹਿਲਾਤਾ ਸੀਗਾ। ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਉਹ ਕੇਸ ਬਾਰੇ ਆ ਵੀ ਗੱਲਬਾਤ ਕਰਦੇ ਆ ਵੀ ਕਿਵੇਂ ਆ ਵੀ ਘਟਨਾ ਵਾਪਰੀ ਸੀਗੀ ਤੇ ਕਿਉਂ ਵੀ ਪੁਲਿਸ ਇੰਨਾ ਚਿਰ ਆ ਵੀ ਐਕਸ਼ਨ ਨਹੀਂ ਲੈ ਸਕੀ ਸੀਗੀ ਤੇ ਕੀ ਉਹਦਾ ਜਿਹੜਾ ਉਹ ਨੁਕਸਾਨ ਕੀਤਾ ਉਦੋਂ ਜਿਹੜੀ ਸਰਕਾਰ ਸੀਗੀ ਸੱਤਾਧਾਰੀ ਤੇ ਕੀ ਦੋਸ਼ੀਆਂ ਨੂੰ ਆ ਜਿਹੜੀਆਂ ਉਹ ਸਜ਼ਾਵਾਂ ਹੋਈਆਂ ਸੀਗੀਆਂ। ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ, ਜਿਵੇਂ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਬਈ ਚੌਵੀ ਸਤੰਬਰ ਨੂੰ ਆ ਵੀ ਇੱਕ ਸ਼ਰੂਤੀ ਨਾਂ ਦੀ ਕੁੜੀ ਹੁੰਦੀ ਆ, ਜਿਹਦਾ ਪੂਰਾ ਨਾਂ ਹੁੰਦਾ ਵਾ ਸਰੂਤੀ ਸੱਚਦੇਵਾ, ਤੇ ਉਸ ਟਾਈਮ ਉਹ ਜਿਵੇਂ ਕਿ ਦਸਵੀਂ ਕਲਾਸ ਦੇ ਵਿੱਚ ਆ ਵੀ ਪੜ੍ਹਦੀ ਹੁੰਦੀ ਆ ਫਰੀਦਕੋਟ ਦੇ ਕਨਵੈਂਟ ਸਕੂਲ ਦੇ ਵਿੱਚ। ਤਾਂ ਜਿਹੜਾ ਇੱਕ ਨਿਸ਼ਾਨ ਸਿੰਘ ਬਰਾੜ ਹੁੰਦਾ ਵਾ ਵੀ ਇਹ ਵੀ ਫਰੀਦਕੋਟ ਦਾ ਹੀ ਹੁੰਦਾ ਵਾ ਤੇ ਵੀ ਇਹਦੀ ਲਗਭਗ ਉੱਨੀ ਕੁ ਸਾਲ ਉਮਰ ਹੁੰਦੀ ਆ ਤੇ ਇਹ ਤਖੜੇ ਘਰੋਂ ਆ ਜਿਹੜਾ ਉਹ ਬਿਲੋਂਗ ਕਰਦਾ ਹੁੰਦਾ ਵਾ, ਤੇ ਜਿਹੜਾ ਇਹਦਾ ਪਿਤਾ ਹੁੰਦਾ ਵਾ ਵੀ ਉਹ ਆਰਮੀ ਦੇ ਵਿੱਚ ਆ ਵੀ ਆਫੀਸਰ ਸੀਗਾ ਤੇ ਵੀ ਉਹਦੀ ਕੁਛ ਕੁ ਸਾਲ ਪਹਿਲਾਂ ਵਾ ਵੀ ਇੱਕ ਐਕਸੀਡੈਂਟ ਦੇ ਵਿੱਚ ਆ ਵੀ ਮੌਤ ਹੋ ਜਾਂਦੀ ਆ। ਤੇ ਇੱਕ ਇਹਦੀ ਜਿਵੇਂ ਕਿ ਨਿਸ਼ਾਨ ਸਿੰਘ ਬਰਾੜ ਦੀ ਮਾਂ ਹੁੰਦੀ ਆ ਨਵਜੋਤ ਕੌਰ, ਤੇ ਇੱਕ ਇਹਦੀ ਜਿਵੇਂ ਕਿ ਸਿਸਟਰ ਹੁੰਦੀ ਆ ਤੇ ਉਹਦੀ ਵੀ ਕੁਛ ਕੁ ਸਾਲ ਪਹਿਲਾਂ ਵਾ ਵੀ ਮੌਤ ਹੋ ਜਾਂਦੀ ਆ। ਤੇ ਤਾਂ ਕਰਕੇ ਵੀ ਜਿਹੜਾ ਨਿਸ਼ਾਨ ਸਿੰਘ ਬਰਾੜ ਹੁੰਦਾ ਵਾ ਇਹਨੂੰ ਜਿਵੇਂ ਕਿ ਖੁੱਲ੍ਹ ਮਿਲੀ ਹੁੰਦੀ ਆ ਤੇ ਇੱਕ ਜਿਵੇਂ ਕਿ ਤਖੜੇ ਘਰੋਂ ਹੁੰਦਾ ਵਾ ਤੇ ਫਰੀਦਕੋਟ ਦੇ ਪੌਸ਼ ਇਲਾਕੇ ਦੇ ਵਿੱਚ ਇਹਦਾ ਘਰ ਹੁੰਦਾ ਵਾ, ਤੇ ਵੀ ਤਾਂ ਕਰਕੇ ਵੀ ਇਹ ਕਾਫੀ ਆ ਜਿਵੇਂ ਕਿ ਇਹ 'ਤੇ ਮੁਕੱਦਮੇ ਵੀ ਆ ਜਿਹੜੇ ਉਹ ਦਰਜ ਹੁੰਦੇ ਆ। ਤੇ ਬਾਕੀ ਇਹ ਉਸ ਟਾਈਮ ਦੇ ਜਿਹੜੇ ਪੋਲੀਟੀਸ਼ਨ ਸੀਗੇ ਵੀ ਉਹਨਾਂ ਦੇ ਨਾਲ ਵੀ ਇਹਦੀ ਆ ਜਿਹੜੀ ਉਹ ਨੇੜਤਾ ਸੀਗੀ। ਤੇ ਜਿਵੇਂ ਕਿ ਜਿਵੇਂ ਕਿ ਇੱਕ ਇਹ ਵੀ ਇੰਨਾ ਇਹਦਾ ਉਸ ਏਰੀਏ ਦੇ ਵਿੱਚ ਆ ਵੀ ਦਬਦਬਾ ਸੀਗਾ ਵੀ ਲੋਕ ਜਿਹੜੇ ਇਹਦੇ ਨਾਲ ਦੇ ਸੀਗੇ ਵੀ ਉਹ ਇਹਨੂੰ ਭਾਈ ਕਹਿੰਦੇ ਹੁੰਦੇ ਸੀਗੇ। ਤੇ ਬਾਕੀ ਇਹ ਕਿਸੇ 'ਤੇ ਵੀ ਯਕੀਨ ਨਹੀਂ ਕਰਦਾ ਹੁੰਦਾ ਸੀਗਾ ਵੀ ਜੇ ਕਿਤੇ ਇਹਨੇ ਬਾਹਰ ਢਾਬੇ ਤੋਂ ਵੀ ਰੋਟੀ ਖਾਣੀ ਵੀ ਉੱਥੇ ਵੀ ਉਹੀ ਰੋਟੀ ਆ ਜਿਹੜੀ ਇਹ ਖਾਂਦਾ ਹੁੰਦਾ ਸੀਗਾ ਵੀ ਜਿਹੜੀ ਇਹਦੇ ਸਾਹਮਣੇ ਆ ਵੀ ਸਬਜ਼ੀ ਆ ਜਾਂ ਰੋਟੀ ਬਣਾਈ ਗਈ ਆ, ਵੀ ਇਹਨੂੰ ਇਹ ਸ਼ੱਕ ਹੁੰਦਾ ਸੀਗਾ ਵੀ ਕੋਈ ਮੈਨੂੰ ਕੁਛ ਪਾ ਕੇ ਜਿਹੜਾ ਉਹ ਦੇ ਨਾ ਦੇਵੇ। ਤੇ ਬਾਕੀ ਵੀ ਇਹ ਵੀ ਚੌਕਸ ਰਹਿੰਦਾ ਸੀਗਾ ਵੀ ਕਿਤੇ ਵੀ ਮੇਰੇ 'ਤੇ ਕੋਈ ਹਮਲਾ ਨਾ ਹੋ ਜੇ, ਤਾਂ ਕਰਕੇ ਵੀ ਇਹ 'ਤੇ ਇਹ ਜਿਵੇਂ ਕਿ ਆਪਦੇ ਆਪ ਨੂੰ ਵੀ ਡੌਨ ਆ ਜਿਹੜਾ ਉਸ ਏਰੀਏ ਦਾ ਸਮਝਦਾ ਸੀਗਾ। ਤੇ ਇਹਦੀ ਉੱਨੀ ਕੁ ਸਾਲ ਆ ਜਿਹੜੀ ਉਮਰ ਹੁੰਦੀ ਆ ਤੇ ਵੀ ਇਹ ਜਿਹੜਾ ਇੱਕ ਸਨਾਵਰ ਆ ਵੀ ਹਿਮਾਚਲ ਦਾ ਸਕੂਲ ਵੀ ਪੰਜਵੀਂ ਕਲਾਸ ਤੱਕ ਉੱਥੋਂ ਪੜ੍ਹਿਆ ਸੀਗਾ, ਵੀ ਉੱਥੋਂ ਫਿਰ ਇਹਨੂੰ ਸਕੂਲ ਚੋਂ ਕੱਢ ਦਿੰਦੇ ਆ ਤੇ ਉਹ ਤੋਂ ਬਾਅਦ ਚੋਂ ਵੀ ਬਾਕੀ ਜਿਵੇਂ ਬਾਕੀ ਦਸਵੀਂ ਤੱਕ ਆ ਵੀ ਇਹ ਫਰੀਦਕੋਟ ਦੇ ਕਨਵੈਂਟ ਸਕੂਲ ਦੇ ਵਿੱਚ ਪੜ੍ਹਿਆ ਸੀਗਾ। ਤੇ ਜਿਹੜੀ ਵੀ ਸਰੂਤੀ ਸਚਦੇਵਾ ਸੀਗੀ ਵੀ ਉਹ ਵੀ ਇਹਦੇ ਨਾਲ ਉਸੇ ਸਕੂਲ ਦੇ ਵਿੱਚ ਹੀ ਪੜ੍ਹਦੀ ਸੀਗੀ। ਤਾਂ ਵੀ ਘਟਨਾ ਕੀ ਹੁੰਦੀ ਆ ਵੀ ਜੂਨ ਜੂਨ ਪੱਚੀ ਤਰੀਕ ਨੂੰ ਆ ਵੀ ਇਹ ਵੀ ਸਰੂਤੀ ਸਚਦੇਵਾ ਦੇ ਘਰੇ ਜਾਂਦਾ ਵਾ, ਵੀ ਜਿਹੜਾ ਕਿ ਜਿਹੜੀ ਉਹਦੀ ਮਾਤਾ ਹੁੰਦੀ ਆ ਵੀ ਉਹ ਐਲ ਆਈ ਸੀ ਦੇ ਵਿੱਚ ਆ ਵੀ ਕੰਮ ਕਰਦੀ ਹੁੰਦੀ ਆ, ਤੇ ਜਿਹੜਾ ਉਹਦਾ ਪਿਤਾ ਹੁੰਦਾ ਵਾ ਵੀ ਉਹ ਗੱਡ ਪੁਰਾਣੀ ਗੱਡੀਆਂ ਦਾ ਜਿਹੜਾ ਉਹ ਡੀਲਰ ਹੁੰਦਾ ਵਾ। ਤੇ ਵੀ ਉਹ ਵੀ ਜਿਵੇਂ ਨੋਰਮਲ ਫੈਮਿਲੀ ਹੁੰਦੀ ਆ। ਤੇ ਉੱਥੇ ਜਿਵੇਂ ਕਿ ਬੰਦੂਕ ਦੀ ਨੋਕ ਦੇ ਉੱਤੇ ਆ ਵੀ ਉਹਨੂੰ ਘਰੋਂ ਆ ਜਿਹੜਾ ਉਹ ਚੱਕ ਲਿਆਉਂਦਾ ਵਾ ਇਹ ਸਰੂਤੀ ਸਚਦੇਵਾ ਨੂੰ। ਤੇ ਜਿਵੇਂ ਕਿ ਲਗਭਗ ਇੱਕ ਮਹੀਨੇ ਬਾਅਦ ਬਈ ਜੁਲਾਈ ਦੇ ਵਿੱਚ ਆ ਵੀ ਪੁਲਿਸ ਉਹਨੂੰ ਰਿਕਵਰ ਕਰਦੀ ਆ ਕੁੜੀ ਨੂੰ ਤੇ ਵਾਪਸ ਵੀ ਉਹਦੇ ਘਰ ਆ ਜਿਹੜੀ ਉਹ ਛੱਡ ਕੇ ਜਾਂਦੀ ਆ। ਤਾਂ ਉਦੋਂ ਵੀ ਵੀ ਪੁਲਿਸ ਨੇ ਆ ਵੀ ਕੋਈ ਵੀ ਜਿਵੇਂ ਕਿ ਵੀ ਕੇਸ ਦਰਜ ਨਹੀਂ ਕੀਤਾ ਇਹ 'ਤੇ, ਨਾ ਹੀ ਇਹਨੂੰ ਆ ਵੀ ਪੁਲਿਸ ਗ੍ਰਿਫਤਾਰ ਕਰ ਸਕੀ, ਕਿਉਂਕਿ ਇਹਦੀ ਪਹੁੰਚ ਆ ਜਿਹੜੀ ਉਹ ਜ਼ਿਆਦਾ ਲੀਡਰਾਂ ਨਾਲ ਸੀਗੀ ਵੀ ਉੱਤੇ ਤੱਕ ਸੀਗੀ। ਤੇ ਉਹ ਤੋਂ ਬਾਅਦ 'ਚੋਂ ਵੀ ਟਾਈਮ ਆ ਜਿਹੜਾ ਉਹ ਬੀਤਦਾ ਜਾਂਦਾ ਵਾ। ਤੇ ਫੇਰ ਵੀ ਦੋ ਸਤੰਬਰ ਤੇਈ ਦੇ ਵਿੱਚ ਆ ਵੀ ਫਰੀਦਕੋਟ ਦੇ ਵਿੱਚ ਆ ਵੀ ਬਾਬਾ ਫਰੀਦ ਦਾ ਜਿਹੜਾ ਉਹ ਮੇਲਾ ਹੋਇਆ ਸੀਗਾ, ਤਾਂ ਉੱਥੇ ਸੁਖਬੀਰ ਸਿੰਘ ਬਾਦਲ ਆ ਵੀ ਜਿਹੜਾ ਉਸ ਟਾਈਮ ਦਾ ਡਿਪਟੀ ਮੁੱਖ ਮੰਤਰੀ ਸੀਗਾ ਵੀ ਉਹ ਮੁੱਖ ਮਹਿਮਾਨ ਸੀਗਾ। ਤਾਂ ਉਸੇ ਸਟੇਜ 'ਤੇ ਆ ਵੀ ਨਿਸ਼ਾਨ ਸਿੰਘ ਬਰਾੜ ਵੀ ਆ ਵੀ ਬੈਠਾ ਸੀਗਾ। ਤਾਂ ਤੇਈ ਸਤੰਬਰ ਨੂੰ, ਤਾਂ ਚੌਵੀ ਸਤੰਬਰ ਨੂੰ ਇੱਕ ਫੇਰ ਆ ਜਿਹੜੀ ਇਹ ਘਟਨਾ ਵਾਪਰਦੀ ਆ ਵੀ ਆਪਦੇ ਨਾਲ ਦੇ ਸਾਥੀਆਂ ਨਾਲ ਇਹ ਨਿਸ਼ਾਨ ਜਾਂਦਾ ਵਾ ਸਰੂਤੀ ਦੇ ਘਰੇ, ਵੀ ਜਿਹੜੀ ਫੋਰਡ ਆਈ ਆਈਕੌਨ ਆ ਜਿਹੜੀ ਉਹ ਗੱਡੀ ਹੁੰਦੀ ਆ ਇਹਨਾਂ ਕੋਲੇ, ਤੇ ਉਦੋਂ ਬੰਦੂਕ ਦੀ ਨੋਕ 'ਤੇ ਆ ਵੀ ਕੁੜੀ ਨੂੰ ਆ ਜਿਹੜੇ ਇਹ ਅਗਵਾ ਕਰ ਲੈਂਦੇ ਆ, ਤੇ ਬਾਕੀ ਵੀ ਕੁੜੀ ਦੇ ਮਾਂ ਪਿਓ ਨਾਲ ਵੀ ਇਹ ਕੁੱਟਮਾਰ ਕਰਦੇ ਆ। ਤੇ ਉਹ ਤੋਂ ਬਾਅਦ 'ਚੋਂ ਜਦੋਂ ਵੀ ਜਾਣ ਲੱਗਦੇ ਆ ਤਾਂ ਗੱਡੀ ਇਹਨਾਂ ਦੀ ਆ ਵੀ ਉਹ ਡਰੇਨ ਦੇ ਵਿੱਚ ਆ ਜਿਹੜੀ ਇਹ ਫਸ ਜਾਂਦੀ ਆ। ਤਾਂ ਉੱਥੇ ਵੀ ਕਾਫੀ ਟਾਈਮ ਵੀ ਇਹਨਾਂ ਦੀ ਗੱਡੀ ਆ ਜਿਹੜੀ ਉਹ ਫਸੀ ਰਹਿੰਦੀ ਆ, ਤਾਂ ਕਿਸੇ ਦੀ ਕੋਈ ਹਿੰਮਤ ਨਹੀਂ ਪਈ ਹੈਗੀ ਵੀ ਵੀ ਬਚਾ ਵੀ ਇਹਨਾਂ ਦਾ ਇਹਨਾਂ ਨਾਲ ਮੁਕਾਬਲਾ ਕਰਨ ਦੀ, ਤੇ ਨਾ ਹੀ ਕੋਈ ਪੁਲਿਸ ਆ ਵੀ ਉਹ ਆਈ ਸੀਗੀ ਵੀ ਇੰਨਾ ਟਾਈਮ ਵੀ ਕੋਈ ਪੁਲਿਸ ਨਹੀਂ ਆਈ ਹੈਗੀ। ਤੇ ਫੇਰ ਬਈ ਇਹ ਨਿਕਲ ਜਾਂਦੇ ਆ ਉੱਥੋਂ ਫਰੀਦਕੋਟ ਤੋਂ। ਤਾਂ ਇਹ ਬਈ ਕੁਛ ਕੁ ਮਹੀਨਿਆਂ ਦੇ ਵਿੱਚ ਆ ਵੀ ਕੁੜੀ ਆ ਜਿਹੜੀ ਉਹ ਦੂਜੀ ਵਾਰੀ ਅਗਵਾ ਹੋ ਜਾਂਦੀ ਆ। ਤਾਂ ਕਰਕੇ ਵੀ ਜਿਹੜੇ ਉੱਥੋਂ ਦੇ ਜਿਵੇਂ ਫਰੀਦਕੋਟ ਦੇ ਵਾਸੀ ਸੀਗੇ ਵੀ ਉਹ ਵੀ ਪੂਰੇ ਰੋਸ ਦੇ ਵਿੱਚ ਆ ਜਾਂਦੇ ਆ ਵੀ ਪੁਲਿਸ ਆ ਜਿਹੜੀ ਉਹ ਕੁਛ ਨਹੀਂ ਕਰ ਰਹੀ ਹੈਗੀ, ਤੇ ਵੀ ਉਹ ਧਰਨਾ ਵਾ ਜਿਹੜਾ ਉਹ ਲ- ਲਗਾਉਣਾ ਸ਼ੁਰੂ ਕਰ ਦਿੰਦੇ ਆ। ਤੇ ਬਾਕੀ ਹੋਰ ਪਾਰਟੀਆਂ ਜਿਹੜੀਆਂ ਹੁੰਦੀਆਂ ਵਾ ਵੀ ਉਹ ਵੀ ਇਸ ਸੰਘਰਸ਼ ਦੇ ਵਿੱਚ ਆ ਜਿਹੜੀਆਂ ਉਹ ਜੁੜ ਜਾਂਦੀਆਂ ਵਾ ਵੀ ਪੁਲਿਸ ਆ ਜਿਹੜਾ ਉਹ ਕੁਛ ਨਹੀਂ ਕਰ ਰਹੀ ਹੈਗੀ। ਤਾਂ ਪੁਲਿਸ ਫੇਰ ਵੀ ਵਿਸ਼ਵਾਸ ਦਿੰਦੀ ਆ, ਵਿਸ਼ਵਾਸ ਦਿਵਾਉਂਦੀ ਆ ਘਰਦਿਆਂ ਨੂੰ ਵੀ ਅਸੀਂ ਛੇਤੀ ਆ ਵੀ ਐਕਸ਼ਨ ਲਵਾਂਗੇ ਤੇ ਜਿਹੜੀ ਕੁੜੀ ਆ ਅਗਵਾ ਹੋਈ ਆ ਵੀ ਉਹਨੂੰ ਵੀ ਛੇਤੀ ਰਿਕਵਰ ਕਰ ਲਾਂਗੇ ਤੇ ਬਾਕੀ ਜਿਹੜੇ ਇਸ ਕੇਸ ਦੇ ਵਿੱਚ ਆਰੋਪੀ ਸ਼ਾਮਲ ਆ ਵੀ ਉਹਨਾਂ ਨੂੰ ਵੀ ਅਸੀਂ ਛੇਤੀ ਤੋਂ ਛੇਤੀ ਆ ਜਿਹੜਾ ਉਹ ਫੜ ਲਾਂਗੇ। ਤਾਂ ਵੀ ਜਿਵੇਂ ਕਿ ਲੋਕਾਂ ਦਾ ਰੋਹ ਆ ਜਿਹੜਾ ਉਹ ਵੱਧਦਾ ਜਾਂਦਾ ਵਾ ਤੇ ਫੇਰ ਵੀ ਕੁਛ ਕੁ ਜਿਵੇਂ ਇਹ ਫਰੀਦਕੋਟ ਤੋਂ ਬਾਅਦ 'ਚੋਂ ਫਿਰ ਗੁੜਗਾਉਂ ਜਾਂਦੇ ਆ, ਗੁੜਗਾਉਂ ਜਾ ਕੇ ਵੀ ਇਹ ਜਿਵੇਂ ਕਿ ਸਰਟੀਫਿਕੇਟ ਜਿਵੇਂ ਕਿ ਬਣਾਉਂਦੇ ਆ ਤੇ ਫਿਰ ਇਹ ਵਿਆਹ ਕਰਾ ਲੈਂਦੇ ਆ। ਤੇ ਵੀ ਜਦੋਂ ਵਿਆਹ ਕਰਾ ਲੈਂਦੇ ਆ ਤਾਂ ਪੁਲਿਸ ਇਹਨਾਂ ਦੀਆਂ ਜਿਹੜੀਆਂ ਉਹ ਫੋਟੋਆਂ ਵੀ ਨਸ਼ਰ ਕਰਦੀ ਆ ਵੀ ਇਹਨਾਂ ਦੋਨਾਂ ਨੇ ਆ ਵੀ ਵਿਆਹ ਕਰਾ ਲਿਆ ਆਪਸ ਦੇ ਵਿੱਚ, ਨਿਸ਼ਾਨ ਤੇ ਸਰੂਤੀ ਨੇ। ਤੇ ਬਾਕੀ ਬਈ ਜਿਹੜੀਆਂ ਲੈਟਰਾਂ ਵਾ ਵੀ ਪੁਲਿਸ ਉਹ ਵੀ ਜਾਰੀ ਕਰਦੀ ਆ ਵੀ ਉਸ ਲੈਟ ਉਸ ਲੈਟਰਾਂ ਦੇ ਵਿੱਚ ਵੀ ਕੁੜੀ ਕਹਿੰਦੀ ਹੁੰਦੀ ਆ ਵੀ ਮੈਂ ਪੁਲਿਸ ਵੀ ਮੁੰਡੇ ਦੇ ਨਾਲ ਆ, ਵੀ ਮੈਂ ਸਹਿਮਤ ਆ ਤੇ ਖੁਸ਼ ਆ, ਵੀ ਮੈਂ ਆਪਦੀ ਮਰਜ਼ੀ ਦੇ ਨਾਲ ਆ ਜਿਹੜੀ ਉਹ ਗਈ ਆ ਮੁੰਡੇ ਦੇ ਨਾਲ, ਵੀ ਇਹਨੇ ਮੇਰੇ ਨਾਲ ਕੋਈ ਵੀ ਜ਼ਬਰਦਸਤੀ ਨਹੀਂ ਕੀਤੀ ਹੈਗੀ। ਤਾਂ ਵੀ ਪਰ ਲੋਕ ਆ ਜਿਹੜੇ ਉਹ ਸਮ ਲੋਕ ਆ ਵੀ ਲੋਕਾਂ ਦਾ ਜਿਹੜਾ ਉਹ ਧਰਨਾ ਤੇ ਰੋਹ ਪ੍ਰਦਰਸ਼ਨ ਆ ਵੀ ਉਹ ਦਿਨੋਂ ਦਿਨ ਵੱਧਦਾ ਜਾਂਦਾ ਵਾ। ਤਾਂ ਇਸ ਤੇ ਮੱਦੇਨਜ਼ਰ ਆ ਵੀ ਜਿਵੇਂ ਕਿ ਜਿਹੜਾ ਉੱਥੋਂ ਦਾ ਡੀ ਸੀ ਹੁੰਦਾ ਫਰੀਦਕੋਟ ਵੀ ਉਹ ਵੀ ਵਿਸ਼ਵਾਸ ਦਿਵਾਉਂਦਾ ਵਾ ਵੀ ਅਸੀਂ ਛੇਤੀ ਆ ਕਾਰਵਾਈ ਕਰਾਂਗੇ। ਤਾਂ ਅਕਤੂਬਰ ਗਿਆਰਾਂ ਨੂੰ ਉਸ ਜ਼ਿਲ੍ਹੇ ਦਾ ਜਿਹੜਾ ਪੁਲਿਸ ਮੁਖੀ ਹੁੰਦਾ ਵਾ ਵੀ ਉਹਦਾ ਵੀ ਤਬਦਾ ਤਬਾਦਲਾ ਹੋ ਜਾਂਦਾ ਵਾ ਵੀ ਇਹ ਕਾਰਵਾਈ ਨਹੀਂ ਕਰ ਪਾਇਆ। ਤਾਂ ਅੰਤ ਵੀ ਜਦੋਂ ਲੋਕਾਂ ਦਾ ਇੰਨਾ ਰੋਹ ਵੱਧ ਜਾਂਦਾ ਵਾ ਤਾਂ ਫਿਰ ਜਿਵੇਂ ਕਿ ਗੋਆ ਇਹ ਗੁੜਗਾਉਂ ਤੋਂ ਬਾਅਦ 'ਚੋਂ ਗੋਆ ਚਲੇ ਜਾਂਦੇ ਆ ਦੋਨੇ ਤੇ ਨਿਸ਼ਾਨ ਤੇ ਸ਼ਰੂਤੀ। ਤਾਂ ਉੱਥੋਂ ਫਿਰ ਇੱਕੀ ਅਕਤੂਬਰ ਨੂੰ ਆ ਵੀ ਪੁਲਿਸ ਆ ਵੀ ਉੱਥੋਂ ਕੁੜੀ ਨੂੰ ਆ ਰਿਕਵਰ ਕਰਦੀ ਆ ਤੇ ਨਿਸ਼ਾਨ ਨੂੰ ਆ ਜਿਹੜਾ ਉਹ ਗ੍ਰਿਫਤਾਰ ਕਰ ਲੈਂਦੀ ਆ ਤੇ ਬਾਕੀ ਜਿਹੜੇ ਇਹਦੇ ਨਾਲ ਹੋਰ ਬੰਦੇ ਸੀਗੇ ਵੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਆ ਪੁਲਿਸ। ਤਾਂ ਵੀ ਉਦੋਂ ਉਹ ਤੋਂ ਬਾਅਦ 'ਚੋਂ ਵੀ ਪੁਲਿਸ ਜਦੋਂ ਕੁੜੀ ਨੂੰ ਗ੍ਰਿਫਤਾਰ ਕਰਕੇ ਘਰਦਿਆਂ ਦੇ ਹਵਾਲੇ ਕਰਦੀ ਆ ਤਾਂ ਉਹ ਤੋਂ ਬਾਅਦ 'ਚੋਂ ਵੀ ਕੁੜੀ ਦੇ ਬਿਆਨ ਆ ਜਿਹੜੇ ਉਹ ਇੱਕਦਮ ਬਦਲ ਜਾਂਦੇ ਆ। ਤਾਂ ਕੁੜੀ ਕਹਿੰਦੀ ਵੀ ਮੈਂ ਆਪਦੀ ਮਰਜ਼ੀ ਦੇ ਨਾਲ ਨਹੀਂ ਗਈ ਸੀਗੀ, ਵੀ ਮੈਨੂੰ ਧੱਕੇ ਨਾਲ ਆ ਵੀ ਨਿਸ਼ਾਨ ਘਰੋਂ ਲੈ ਕੇ ਗਿਆ ਸੀਗਾ, ਵੀ ਉਹ ਤਾਂ ਮੈਂ ਤਾਂ ਵੀ ਇਹਦੇ ਹੱਕ 'ਚ ਬਿਆਨ ਦਿੱਤੇ ਸੀਗੇ ਵੀ ਉਦੋਂ ਮੈਨੂੰ ਜਿਹੜਾ ਇਹਦਾ ਡਰ ਸੀਗਾ, ਤਾਂ ਕਰਕੇ ਉੱਥੋਂ ਕੁੜੀ ਦੇ ਬਿਆਨ ਵੀ ਆ ਜਿਹੜੇ ਇਹ ਬਦਲ ਜਾਂਦੇ ਆ ਤੇ ਬਾਕੀ ਪੁਲਿਸ ਵੀ ਸਾਰੇ ਆਰੋਪੀਆਂ ਨੂੰ ਆ ਗ੍ਰਿਫਤਾਰ ਵੀ ਕਰ ਲੈਂਦੀ ਆ। ਜਿਵੇਂ ਕਿ ਇਹਦੀ ਮੁੰਡੇ ਦੀ ਜਿਹੜੀ ਮਾਂ ਸੀਗੀ ਉਹਨੂੰ ਵੀ ਗ੍ਰਿਫਤਾਰ ਕਰ ਲੈਂਦੇ ਆ ਤੇ ਬਾਕੀ ਜਿਹੜੇ ਹੋਰ ਆਰੋਪੀ ਸੀਗੇ ਬਈ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲੈਂਦੇ ਆ। ਵੀ ਪਹਿਲੋਂ ਪੁਲਿਸ ਨੇ ਲਗਭਗ ਜਿਵੇਂ ਕਿ ਵੀਹ ਬੰਦੇ ਆ ਵੀ ਇਸ ਕੇਸ ਦੇ ਵਿੱਚ ਆ ਜਿਹੜੇ ਉਹ ਸ਼ਾਮਲ ਕੀਤੇ ਸੀਗੇ। ਤਾਂ ਅੰਤ ਜਿਵੇਂ ਵੀ ਕੋਰਟ ਦੇ ਵਿੱਚ ਆ ਵੀ ਕੇਸ ਚੱਲਿਆ ਤਾਂ ਉਹਦੇ ਵਿੱਚ ਵੀ ਦਸ ਬੰਦੇ ਆ ਜਿਹੜੇ ਵੀ ਉਹ ਦੋਸ਼ੀ ਪਾਏ ਗਏ ਸੀਗੇ। ਤਾਂ ਨਿਸ਼ਾਨ ਨੂੰ ਜਿਵੇਂ ਕਿ ਉਮਰ ਕੈਦ ਹੋ ਗਈ ਸੀਗੀ ਇਸ ਕੇਸ ਦੇ ਵਿੱਚ ਤੇ ਜਿਹੜੇ ਬਾਕੀ ਆਰੋਪੀ ਸੀਗੇ ਜਿਵੇਂ ਕਿ ਮੁੰਡੇ ਦੀ ਮਾਂ ਸੀਗੀ ਤੇ ਬਾਕੀ ਇੱਕ ਜਿਹੜਾ ਵੀ ਇਹਨਾਂ ਦਾ ਅੰਕਲ ਸੀਗਾ ਵੀ ਉਹਨੂੰ ਤੇ ਬਾਕੀ ਜਿਹੜੇ ਹੋਰ ਆਰੋਪੀ ਸੀਗੇ ਵੀ ਸਾਰਿਆਂ ਨੂੰ ਜਿਵੇਂ ਕਿ ਸੱਤ ਸੱਤ ਸਾਲ ਦੀ ਆ ਜਿਹੜੀ ਉਹ ਸਜ਼ਾ ਹੋ ਗਈ ਸੀਗੀ। ਪਰ ਬਈ ਕੁੜੀ ਦੇ ਘਰ ਦੇ ਆ ਵੀ ਇੱਥੇ ਹੀ ਨਹੀਂ ਰੁਕੇ ਸੀਗੇ, ਵੀ ਉਹਨਾਂ ਦਾ ਇਹ ਇਲਜ਼ਾਮ ਸੀਗਾ ਵੀ ਸਮਾਜ ਦੇ ਵਿੱਚ ਆ ਵੀ ਸਾਡੀ ਆ ਜਿਹੜੀ ਉਹ ਬਹੁਤ ਬੇਇੱਜ਼ਤੀ ਹੋ ਗਈ ਤੇ ਬਾਕੀ ਵੀ ਕੁੜੀ ਦੀ ਵੀ ਬਹੁਤ ਬੇਇੱਜ਼ਤੀ ਹੋ ਗਈ ਤੇ ਉਹਦੀ ਪੜ੍ਹਾਈ ਆ ਜਿਹੜੀ ਉਹ ਵੀ ਛੁੱਟ ਗਈ ਤੇ ਬਾਕੀ ਵੀ ਕੱਲ੍ਹ ਨੂੰ ਵੀ ਉਹਦਾ ਵਿਆਹ ਕਰਨਾ ਵੀ ਆ ਜਿਹੜਾ ਔਖਾ ਹੋਊਗਾ ਔਖਾ ਹੋ ਹੋਊਗਾ ਵੀ ਉਹਨਾਂ ਕੋਈ ਵੀ ਵਿਆਹ ਨਹੀਂ ਜਿਹੜਾ ਉਹ ਕਰਨਾ ਚਾਹੂਗਾ, ਤਾਂ ਸਾਨੂੰ ਵੀ ਜਿਵੇਂ ਕਿ ਮੁਹਾ ਮੁਆਵਜ਼ਾ ਵਾ ਜਿਹੜਾ ਉਹ ਦਿੱਤਾ ਜਾਵੇ। ਤਾਂ ਕੋਰਟ ਦੇ ਵਿੱਚ ਉਹਨਾਂ ਨੇ ਇਹ ਜਿਹੜੀ ਉਹ ਅਰਜ਼ੀ ਪਾਈ ਸੀਗੀ, ਪਟੀਸ਼ਨ ਪਾਈ ਸੀਗੀ। ਤਾਂ ਇਸ 'ਤੇ ਜਿਵੇਂ ਕਿ ਕੋਰਟ ਨੇ ਸੁਣਵਾਈ ਕਰਦੇ ਹੋਏ ਵੀ ਜਿਹੜੀ ਨਿਸ਼ਾਨ ਦੀ ਫਰੀਦਕੋਟ ਦੇ ਵਿੱਚ ਜ਼ਮੀਨ ਸੀਗੀ ਚਾਰ ਕਿੱਲੇ, ਵੀ ਉਹ ਵੇਚ ਕੇ ਵੀ ਕੁੜੀ ਵਾਲਿਆਂ ਨੂੰ ਪੈਸੇ ਦੇਣ ਦਾ ਜਿਹੜਾ ਉਹ ਹੁਕਮ ਸੁਣਾਇਆ ਸੀਗਾ। ਪਰ ਜਦੋਂ ਵੀ ਉਹ ਨਿਲਾਮੀ 'ਤੇ ਜ਼ਮੀਨ ਲਾਈ ਤਾਂ ਨਿਸ਼ਾਨ ਦੀ ਇੰਨੀ ਜਿਹੜੀ ਉਹ ਫਰੀਦਕੋਟ ਦੇ ਵਿੱਚ ਆ ਵੀ ਤੂਤੀ ਬੋਲਦੀ ਸੀ ਵੀ ਕੋਈ ਵੀ ਜ਼ਮੀਨ ਆ ਜਿਹੜੀ ਉਹ ਕਿਸੇ ਨੇ ਵੀ ਉਹ ਜ਼ਮੀਨ ਨਹੀਂ ਲਈ ਹੈਗੀ। ਤਾਂ ਅੰਤ ਨੂੰ ਫਿਰ ਪੁਲਿਸ ਨੂੰ ਪੁਲਿਸ ਨੂੰ ਵਿੱਚ ਪੈਣਾ ਪਿਆ, ਤਾਂ ਫਿਰ ਉਹ ਜ਼ਮੀਨ ਵਿਕੀ ਲਗਭਗ ਜਿਵੇਂ ਕਿ ਇਕਾਨਵੇਂ ਲੱਖ ਦੀ। ਤਾਂ ਉਹ ਰੈੱਡ ਕਰਾਸ ਸੁਸਾਇਟੀ ਨੇ ਆ ਜਿਹੜੀ ਉਹ ਖਰੀਦੀ ਸੀਗੀ, ਤਾਂ ਉਹ ਪੈਸੇ ਫਿਰ ਵੀ ਕੁੜੀ ਵਾਲੇ ਫੈਮਿਲੀ ਨੂੰ ਆ ਜਿਹੜੇ ਉਹ ਦਿੱਤੇ ਗਏ ਆ। ਤਾਂ ਇਹ ਸੀਗਾ ਵੀ ਦੋ ਹਜ਼ਾਰ ਬਾਰਾਂ ਦਾ ਫਰੀਦਕੋਟ ਦਾ ਜਿਹੜਾ ਉਹ ਬਹੁਤ ਚਰਚਿਤ ਕੇਸ ਕੇਸ ਵੀ ਸ਼ਰੂਤੀ ਤੇ ਨਿਸ਼ਾਨ ਦਾ, ਵੀ ਜਿਹਨੇ ਕਿ ਉਸ ਟਾਈਮ ਵੀ ਉਹ ਉਦੋਂ ਦੀ ਸਰਕਾਰ ਸੀਗੀ ਬਈ ਉਹਦੀਆਂ ਵੀ ਜੜ੍ਹਾਂ ਜਿਹੜੀਆਂ ਹਿਲਾਤੀਆਂ ਸੀਗੀਆਂ ਤੇ ਬਾਕੀ ਬਈ ਪੂਰਾ ਪੰਜਾਬ ਹੀ ਹਿੱਲ ਗਿਆ ਸੀਗਾ ਇਸ ਘਟਨਾ ਦੇ ਨਾਲ। ਤੇ ਬਈ ਹੁਣ ਹੁਣ ਆ ਜਿਹੜਾ ਨਿਸ਼ਾਨ ਹੁਣ ਹੁਣ ਵੀ ਵੀ ਉਹ ਜੇਲ੍ਹ ਦੇ ਵਿੱਚ ਆਪਦੀ ਸਜ਼ਾ ਜਿਹੜੀ ਉਹ ਭੁਗਤ ਰਿਹਾ ਵਾ। ਤਾਂ ਇਹ ਸੀਗੀ ਅੱਜ ਵਾਲੀ ਵੀਡੀਓ, ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ। ਐਂ ਤੁਹਾਨੂੰ ਫਿਰ ਆਪਾਂ ਨਵੇਂ ਵਿਸ਼ਿਆਂ ਤੇ ਮਿਲਦੇ ਰਵਾਂਗੇ। ਧੰਨਵਾਦ।